ਮੈਂ ਸੁਣਿਆ ਤੁਸੀਂ 2 ਰੁਪਏ ਦੇ ਵਿੱਚ ਇਲਾਜ ਕਰਦੇ ਹੋ ਪੂਰੇ ਸਰੀਰ ਦੀ ਬਿਮਾਰੀਆਂ ਦਾ।
ਉਹ ਖਾਲਸਾ ਜੀ, ਤੁਸੀਂ ਵੀ 2 ਰੁਪਏ ਲੈ ਆਏ ਹੋ। ਇੱਕ ਸਾਡੇ ਭਾਈ ਸਾਹਿਬ ਨੇ ਅੰਮ੍ਰਿਤਸਰ, ਉਹ ਵੀ 2 ਰੁਪਏ ਲੈ ਆਏ ਸੀ।
ਹਾਂਜੀ ਹਾਂਜੀ।
ਸਰ, 2 ਰੁਪਏ ਬਹੁਤ ਜ਼ਿਆਦਾ ਨੇ। ਮੈਂ 1 ਰੁਪਏ 20 ਤੋਂ ਲੈ ਕੇ 30 ਪੈਸੇ ਨਾਲ ਸਹੀ ਕਰਾਂਗਾ ਸਰ।
ਅੱਛਾ ਜੀ। ਸਿਰ ਤੋਂ ਲੈ ਕੇ ਪੈਰ ਤੱਕ ਦੀਆਂ ਬਿਮਾਰੀਆਂ।
ਬਿਲਕੁਲ ਸਰ, ਸਿਰ ਤੋਂ ਲੈ ਕੇ ਪੈਰ ਤੱਕ ਕੋਈ ਬਿਮਾਰੀ ਲੱਗੇਗੀ ਸਰ। ਸਿਰਫ ਦੋ ਬੂੰਦਾਂ ਨਾਭੀ ਚ ਪਾ ਲਓ, ਤੁਹਾਡੀ ਪੂਰੀ ਬਾਡੀ ਨੂੰ ਡੀਟੌਕਸ ਕਰਦਾ ਹੈ।
ਭਾਜੀ, ਗੱਲਾਂ ਹੀ ਤੇ ਨਹੀਂ ਕਰ ਰਹੇ ਕਿਤੇ?
ਭਾਜੀ, ਗੱਲਾਂ ਨਹੀਂ ਕਰ ਰਹੇ। ਤੁਸੀਂ 3 ਦਿਨ ਤੱਕ ਸਾਡੇ ਤੋਂ ਲੈ ਕੇ ਜਾ ਸਕਦੇ ਹੋ। 3 ਦਿਨ ਬਾਅਦ, 4 ਦਿਨ ਬਾਅਦ ਜੇ ਤੁਹਾਨੂੰ ਰਿਜ਼ਲਟ ਨਾ ਆਇਆ, ਮੈਂ ਤੁਹਾਨੂੰ ਪੈਸੇ ਡਬਲ ਵਾਪਸ ਕਰਾਂਗਾ ਸਰ। ਹੋਰ ਦੱਸੋ ਸਰ, ਦੋ ਬੂੰਦਾਂ ਨਾਭੀ ਦੀ ਪਾ ਲਓ, ਦੋ ਬੂੰਦਾਂ, ਯੂਰਿਕ ਐਸਿਡ ਨਹੀਂ ਵਧੇਗਾ, ਕੋਲੇਸਟ੍ਰੋਲ ਨਹੀਂ ਵਧੇਗਾ, ਗਠੀਏ ਦੀ ਪ੍ਰੋਬਲਮ, ਥਾਇਰਾਇਡ ਦੀ ਪ੍ਰੋਬਲਮ ਨਹੀਂ ਹੋਏਗੀ।
ਬਿਲਕੁਲ। ਇੰਨੀਆਂ ਬਿਮਾਰੀ।
100% ਨੈਚੁਰਲ ਸਰ। ਬੱਚਿਆਂ ਨੂੰ, ਭੈਣਾਂ ਨੂੰ ਕਦੀ ਜ਼ਿੰਦਗੀ 'ਚ ਪੀਸੀਓਡੀ ਦੀ ਪ੍ਰੋਬਲਮ ਨਹੀਂ ਹੋਏਗੀ ਸਰ। ਸਿਰਫ ਦੋ ਬੂੰਦਾਂ ਪਾ ਲਓ, ਜੋ ਐਕਸਟਰਾ ਫੈਟ ਜਿਹੜਾ ਵੱਧ ਗਿਆ ਹੈ ਬੈਲੀ ਦੇ ਵਿੱਚ, ਬੈਲੀ ਫੈਟ ਵੀ ਬਰਨ ਕਰ ਦੇਗਾ। ਇੱਕ 2 ਸਾਲ ਦਾ ਛੋਟਾ ਬੱਚਾ ਪਾਏਗਾ, ਕਦੀ ਕਨਸਟੀਪੇਸ਼ਨ ਨਹੀਂ ਆਣਗੇ ਸਰ। 100% ਰਿਜ਼ਲਟ ਹੈਗਾ। ਆਓ, ਸਾਡੇ ਤੋਂ ਲਾਭ ਉਠਾਓ।
ਕਿੱਥੇ ਆਣਾ ਪਏਗਾ ਭਾਜੀ?
ਸਰ, ਸਿਰਫ ਤੁਹਾਨੂੰ ਆਉਣਾ ਪਏਗਾ 17 ਸੈਕਟਰ ਚੰਡੀਗੜ੍ਹ, 22 ਤਰੀਕ ਤੋਂ ਲੈ ਕੇ 1 ਸਤੰਬਰ, 22 ਅਗਸਤ ਤੋਂ ਲੈ ਕੇ 1 ਸਤੰਬਰ ਤੇ ਇੱਥੇ ਸਾਡੀ ਐਗਜ਼ੀਬਿਸ਼ਨ ਲੱਗੀ ਹੈ।
ਉਸ ਤੋਂ ਬਾਅਦ ਕਿੱਥੇ ਮਿਲਿਆ ਜਾ ਸਕਦਾ ਭਾਜੀ? ਜੇ ਫਿਰ ਤੁਸੀਂ ਬਾਈ 10 ਦਿਨ ਦੇ ਵਿੱਚ ਇੱਥੇ ਦੇ ਦੋਗੇ, ਬਾਅਦ ਚ ਕਿੱਥੇ ਜਾਓਗੇ?
ਬਾਅਦ ਚੋਂ ਤੁਸੀਂ ਲੈ ਸਕਦੇ ਹੋ, ਸਾਡਾ ਟੋਲ ਫ੍ਰੀ ਨੰਬਰ ਥੱਲੇ ਚੱਲ ਰਿਹਾ ਸਕਰੀਨ ਦੇ ਥੱਲੇ, ਉੱਥੋਂ ਦੇਖ ਸਕਦੇ ਹੋ ਔਰ ਸਾਡੀ ਵੈਬਸਾਈਟ ਹੈ zonellia.com ਤੋਂ ਲੈ ਸਕਦੇ ਹੋ।
ਕੋਈ ਫੇਕ ਕੰਮ ਨਹੀਂ ਹੈਗਾ ਭਾਜੀ, ਹਨਾ?
ਨਹੀਂ, ਕੋਈ ਝੂਠ ਵਾਲਾ ਕੰਮ ਨਹੀਂ ਹੈਗਾ। ਹੋਰ 3 ਤੋਂ 4 ਦਿਨ ਚ ਰਿਜ਼ਲਟ ਤੁਹਾਨੂੰ ਦੇ ਦੇਗਾ, 3 ਤੋਂ 4 ਦਿਨ ਦੇ ਵਿੱਚ ਵਿੱਚ।